ਕੁਦਰਤ ਜਿਹੜੀ ਉਹ ਹਨੇਰੇ 'ਚ ਕੰਮ ਕਰਦੀ ਹੈ ਔਰ ਜਿਤਨੇ ਬੀਜ ਨੇ ਉਹ ਜ਼ਮੀਨ ਵਿੱਚ ਅੰਧੇਰੇ ਵਿੱਚ ਪ੍ਰਫੁੱਲਿਤ ਹੁੰਦੇ ਨੇ ਔਰ ਇਨਸਾਨ ਜਿਹੜਾ ਕੰਮ ਕਰਦਾ ਉਹ ਰੋਸ਼ਨੀ 'ਚ ਕਰਦਾ। ਇਨਸਾਨ ਨੇ ਕੋਈ ਵੀ ਕਾਰਾਗਰੀ ਕਰਨੀ ਹੈ, ਉਹ ਪਹਿਲਾਂ ਲਾਈਟ ਜਲਾਏਗਾ ਤੇ ਫਿਰ ਉਹ ਚੀਜ਼ ਬਣਾਏਗਾ। ਔਰ ਜੋ ਇਨਸਾਨ ਚੀਜ਼ ਬਣਾਉਂਦਾ ਉਹ ਵੱਧਦੀ ਫੁੱਲਦੀ ਨਹੀਂ ਹੈ, ਉਹ ਜਿਤਨੀ ਬਣਾਉਂਦਾ ਉਤਨੀ ਰਹਿ ਜਾਂਦੀ ਹੈ। ਮੰਨ ਲਓ ਕੁਰਸੀ ਬਣਾਈ, ਟੇਬਲ ਬਣਾਇਆ, ਕਾਰ ਬਣਾਈ, ਸਕੂਟਰ ਬਣਾਇਆ, ਕੁਛ ਵੀ ਬਣਾਇਆ, ਉਹ ਉਤਨੀ ਹੈ। ਜਾਂ ਮਕਾਨ ਬਣਾਇਆ, ਘਰ ਮਿਸਤਰੀ ਨੇ ਬਣਾਇਆ, ਉਹ ਉਤਨੀ ਹੈ। ਕੁਦਰਤ ਜਿਹੜੀ ਕੰਮ ਕਰ ਰਹੀ ਹੈ ਉਹ ਹਨੇਰੇ 'ਚ ਕੰਮ ਕਰ ਰਹੀ ਔਰ ਉਹ ਪ੍ਰਫੁੱਲਿਤ ਹੋ ਰਹੀ ਹੈ। ਬੀਜ ਹੁੰਦਾ ਔਰ ਇੱਕ ਬੀਜ ਵਿੱਚ ਇਤਨਾ ਵੱਡਾ ਪਿੱਪਲ ਛੁਪਿਆ ਹੋਏਗਾ, ਇਤਨਾ ਵੱਡੀਆਂ ਉਹਦੀਆਂ ਜੜ੍ਹਾਂ ਹੋਣਗੀਆਂ, ਕਈ 100 ਮੀਟਰ ਤੱਕ ਜਿਹੜੀਆਂ ਜੜ੍ਹਾਂ ਜਿਹੜੀਆਂ ਉਹ ਪਿੱਪਲ ਦੀਆਂ ਫੈਲ ਜਾਂਦੀਆਂ। ਇਨਸਾਨ ਅਨੁਮਾਨ ਵੀ ਨਹੀਂ ਲਗਾ ਸਕਦਾ ਕਿ ਇੱਕ ਬੀਜ ਦੇ ਅੰਦਰ ਇੰਨਾ ਵੱਡਾ ਪੇੜ ਹੋਏਗਾ, ਇੰਨੀਆਂ ਉਹਦੀਆਂ ਸ਼ਾਖਾਵਾਂ ਹੋਣਗੀਆਂ, ਇੰਨੇ ਉਹਦੀਆਂ ਜੜ੍ਹਾਂ ਹੋਣਗੀਆਂ, ਇੰਨੇ ਉਹਦੇ ਪੱਤੇ ਹੋਣਗੇ। ਇੱਕ ਬੀਜ, ਇਹ ਸਭ ਕੁਦਰਤ ਦੀ ਖੇਡ ਹੈ।